ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤੇ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ 10-12 ਮਿੰਟਾਂ ਦੀ ਵੀਡੀਓ ਆ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਪਲੀਜ਼। ਤੇ ਆਪਾਂ ਕਰ ਰਹੇ ਸੀ ਜੀ milking, ਮਤਲਬ ਕਿ ਧਾਰ ਚੋ ਰਹੇ ਸੀ ਆਪਾਂ। ਇਹ ਮੱਝ ਦੀ ਆਪਾਂ ਪਹਿਲਾਂ ਵੀ ਵੀਡੀਓ ਪਾ ਚੁੱਕੇ ਆ। ਤੁਸੀਂ ਕਹਿੰਦੇ ਹੋਵੋਗੇ ਕਿਤੇ ਵੀ ਸੇਮ ਸੂਟ ਆ, ਸੇਮ ਚੁੰਨੀ ਆ, ਕਿਤੇ ਉਹੀ ਵੀ ਪਹਿਲਾਂ ਵਾਲੀ ਵੀਡੀਓ ਆ। ਨਹੀਂ, ਅਸੀਂ ਇਹ ਆਪਾਂ ਨਵੀਂ ਬਣਾਈ ਸੀ, ਦੋਨੇ ਮੱਝਾਂ ਦੀ ਚੁਆਈ ਕਰੀ ਸੀ ਆਪਾਂ। ਇੱਥੇ ਆਪਾਂ ਕਰੀ ਜਾਂਦੇ ਸੀ milking. ਇਹ ਮੱਝ ਨਾ ਜੀ ਸਾਡੀ 4.5 ਮਹੀਨਿਆਂ ਦੀ ਗੱਭਣ ਆ ਤੇ ਦੁੱਧ ਹਜੇ ਵਧੀਆ ਦੇਈ ਜਾਂਦੀ ਆ 12-13 ਕਿੱਲੋ। ਤੋਕੜ ਹੋਈ ਕਰਕੇ ਜੀ ਰੇਟ ਵੀ ਵਧੀਆ ਲੱਗਦਾ ਗਾ, 78 ਰੁਪਏ, 80 ਰੁਪਏ ਐਂ ਪੈ ਜਾਂਦਾ ਇਹਦਾ ਦੁੱਧ, ਫੈਟ ਵਧੀਆ ਆਉਂਦੀ ਆ। ਤੇ ਵਿੱਚ ਨਾ ਵੀ ਇੱਕ ਭੈਣ ਨੇ ਮੈਨੂੰ ਪੁੱਛਿਆ ਵੀ ਜੀ ਵੀ ਬਾਹਲੇ ਕਹਿ ਦਿੰਦੇ ਆ ਵੀ ਪਸ਼ੂ ਰੱਖੇ ਦਾ ਕੋਈ ਫਾਇਦਾ ਹੈਗਾ ਜਾਂ ਨਹੀਂ ਹੈਗਾ, ਵੀ ਕਹਿੰਦੀ ਬਾਹਲੇ ਕਹਿੰਦੇ ਆ ਵੀ ਕੋਈ ਫਾਇਦਾ ਨਹੀਂ ਪਸ਼ੂ ਰੱਖੇ ਦਾ। ਦੇਖੋ ਜੀ, ਜਿਹੜੀ ਮੱਝ ਹੈ ਨਾ ਨੇ ਦੇਣਾ ਗਾ ਵੀ 8-10 ਕਿੱਲੋ ਦੁੱਧ ਤੇ ਖਾਣੇ ਆ ਦੋ ਟੋਕਰੇ ਸੰਨੀ ਦੇ ਬੱਠਲ ਵੀ ਆਪਾਂ ਫੀਡ ਵਗੈਰਾ ਦਾ ਪਾ ਦਿੰਦੇ ਹਾਂ, ਤੇ ਉਹ ਪਸ਼ੂ ਦਾ ਜੀ ਕੋਈ ਫਾਇਦਾ ਨਹੀਂ। ਤੇ ਹੁਣ ਚੱਲ ਜਿਹੜਾ ਹੈਗੀਆਂ ਗੀਆਂ ਵੀ 16-17 ਲੀਟਰ ਵਾਲੀਆਂ ਜਾਂ ਇੱਦੋਂ ਵੱਧ ਵੀ ਆ, ਉਹਨਾਂ ਰੱਖਿਆ ਦਾ ਜ਼ਰੂਰ ਫਾਇਦਾ। ਇੱਕ ਜੀ ਵੀ ਜੇ ਆਪਾਂ ਹੈ ਨਾ ਕੰਮ ਕਰਨ ਵਾਲੇ ਆਪ ਹੋਈਏ, ਵੀ ਗੋਹਾ ਕੂੜਾ ਵੀ ਆਪ ਸਿੱਟਣਾ, ਕੱਖ ਪੱਠਾ ਵੀ ਆਪ ਪਾਉਣਾ, ਫਿਰ ਤਾਂ ਜੀ ਫਾਇਦਾ ਗਾ, ਅੱਧ ਵਾਂਗੂ ਬਚ ਜਾਂਦਾ ਗਾ। ਤੇ ਜੇ ਆਪਾਂ ਇਹਨਾਂ 'ਤੇ ਵੀ ਜਾਂ ਕੋਈ ਗੋਹੇ ਕੂੜੇ ਵਾਲੀ ਲਾ ਲਈਏ ਜਾਂ ਕੱਖ ਪੱਠਾ ਪਾਉਣ ਨੂੰ ਵੀ ਕੋਈ ਸੀਰੀ ਰੱਖ ਲਈਏ, ਫਿਰ ਕੋਈ ਫਾਇਦਾ ਨਹੀਂ। ਤੇ ਹੋ ਸਕੇ ਤਾਂ ਵੀ ਆਪਣਾ ਕੰਮ ਆਪ ਹੀ ਕਰਿਆ ਕਰੋ, ਨਾਲੇ ਵਧੀਆ ਨਾ ਸਿਹਤ ਵਧੀਆ ਬਣੀ ਰਹਿੰਦੀ ਆ, ਤੰਦਰੁਸਤ ਰਹਿੰਦੀ ਆ। ਅੰਗ ਪੈਰ ਚੱਲਦੇ ਰਹਿੰਦੇ ਨੇ ਵਧੀਆ। ਇੱਥੇ ਆਪਾਂ ਕਰੀ ਜਾਂਦੇ ਸੀ milking. ਇੱਥੇ ਤੁਹਾਨੂੰ ਥੱਲੇ ਪਤਾ ਨਹੀਂ ਦੀਂਦਾ, ਪਤਾ ਨਹੀਂ ਨਹੀਂ, ਤੇ ਮੈਥੋਂ ਨਾ ਥੋੜ੍ਹਾ ਜਿਹਾ ਦੁੱਧ ਬਾਹਰ ਵੱਧ ਡੁੱਲਦਾ, ਪਤਾ ਨਹੀਂ ਕੀ ਰੀਜ਼ਨ ਆ ਇਹ, ਬਾਹਰ ਮੈਥੋਂ ਵੱਧ ਤਿਉਂਕੇ ਜੇ ਡਿੱਗੀ ਜਾਂਦੇ ਰਹਿੰਦੇ ਆ। ਦੇਖੋ ਜੀ, ਆਪਾਂ ਕਰੀ ਜਾਂਦੇ ਸੀ ਇਹਦੀ milking. ਪਤਾ ਨਹੀਂ ਕਾਹਲੀ ਚੋਣੇ ਆ ਤਾਂ ਕਰਕੇ ਉਹ ਦੇਖੋ ਥੱਲੇ ਵੀ ਦੁੱਧ ਐਂ ਤਿਉਂਕੇ ਡਿੱਗ ਜਾਂਦੇ ਨੇ।
ਪਹਿਲਾਂ ਇਹਦੀ ਧਾਰ ਚੋ ਲੈਂਦੇ ਹੁੰਦੇ ਆਪਾਂ, ਫਿਰ ਉਹ ਦੂਜੀ ਦੀ ਜਿਹੜੀ ਹੁਣ ਸੂਈ ਆ ਉਹ ਮੱਝ ਦੀ ਧਾਰ ਚੋਣੇ ਹੁੰਦੇ ਆ। ਚਲੋ ਜੀ, ਆਪਾਂ ਹੁਣ ਹੋ ਗਏ ਦੂਜੀ ਨੂੰ ਵੀ ਸ਼ੁਰੂ। ਗੁਗਲੂ ਆਪਣਾ ਚੁੰਘੀ ਜਾਂਦਾ ਦੁੱਧ ਤੇ ਆ ਖੜੇ ਆ ਬਾਕੀ ਆਪਣੇ ਪਸ਼ੂ। ਹੁਣ ਆਪਣੀ ਉਹ ਦੂਜੀ ਮੱਝ 'ਚ ਵੀ ਬਸ 20 ਕੁ ਦਿਨ ਰਹਿ ਗਏ, ਸੁੱਖ ਨਾਲ ਫੇਰ ਦੁੱਧ ਹੋ ਜਾਊਗਾ। ਇੱਕ ਹੋਰ ਨਵਾਂ ਮੈਂਬਰ ਆਊ ਆਪਣੇ ਘਰੇ। ਇਹ ਮੱਝ ਸਾਡੀ ਨਾ ਥੋੜ੍ਹੀ ਜਿਹੀ ਅੱਛ ਵੀ ਬਹੁਤ ਕਰਦੀ ਆ। ਕੱਟੇ ਨੂੰ ਤਾਂ ਨਾ ਆਪਾਂ ਵੀ ਬਸ ਥੋੜ੍ਹਾ ਜਿਹਾ ਵੀ ਮੂੰਹ ਜਿਹਾ ਲਵਾ ਕੇ ਵੀ ਛੁਡਾ ਦਿੰਦੇ ਹੁੰਦੇ ਆ, ਅਤੇ ਕਿਉਂਕਿ ਜੇ ਬੋਤਲ ਨਾਲ ਵਧੀਆ ਪੀ ਲੈਂਦਾ ਵੀ ਇੱਕ ਆਪਾਂ ਇਹਨਾਂ ਨੂੰ ਵੀ ਉਹ ਪਾਊਡਰ ਜਾਂ ਤੇ ਦਵਾਈ ਦੇ ਦਿੰਦੇ ਆ, ਉਹ ਤਾਂ ਕਰਕੇ ਉਵੇਂ ਤਾਂ ਦਿੱਤਾ ਜਾਂਦਾ, ਨਹੀਂ ਲੈਂਦੇ ਨੀਗੇ। ਅਤੇ ਉਹ ਜੋ ਚੁੰਘਾਈ ਜਾਵਾਂਗੇ ਫਿਰ ਅੱਛ ਵੀ ਬਾਹਲੀ ਕਰਦੀ ਉਹਨੇ। ਪਹਿਲਾਂ ਵੀ ਉਹ ਦੂਜੀ ਕੱਟੀ ਵੇਲੇ ਵੀ ਐਂ ਕਰਦੀ ਸੀ, ਪਹਿਲੇ ਸੂਏ ਵਾਲੀ ਵੇਲੇ। ਜੇ ਬਾਹਲਾ ਚਿਰ ਕੱਟਰੂ ਚੁੰਘੀ ਜਾਵੇ ਤਾਂ ਲੱਤਾਂ ਮਾਰਨ ਲੱਗ ਜਾਂਦੀ ਆ, ਫਿਰ ਆਪਾਂ ਮੂੰਹ ਜਿਹਾ ਲਵਾ ਕੇ ਛੁਡਾ ਦਿੰਦੇ ਹਾਂ ਜਦੋਂ ਪਸਮ ਆਉਂਦੀ ਆ, ਫਿਰ ਇਹਨੂੰ ਪਿਆਉਂਦੇ ਹਾਂ ਬੋਤਲ ਨਾਲ। ਚਲੋ ਜੀ, ਆਪਾਂ ਹੁਣ ਇਹਦੀ milking ਕਰਨ ਲੱਗ ਗਏ। ਇਹ ਮੱਝ ਵੀ ਆਪਣੀ ਆ ਗਈ ਜੀ 16-17 ਲੀਟਰ ਤੇ। ਨਾਲੇ ਹਜੇ ਤਾਂ ਵੀ ਕੁਛ ਗਰਮੀ ਕਰਕੇ ਖਾਂਦੀ ਨਹੀਂ, ਨਹੀਂ ਤਾਂ ਵਿਚਾਰੀ ਨੇ ਹੋਰ ਵੀ ਵੱਧ ਜਾਣਾ ਸੀ। ਪੰਗੇ ਲਈ ਜਾਂਦਾ ਗੁਗਲੂ ਆਵਦੀ ਮੰਮੀ ਨਾਲ। ਫਿਰ ਲਗਾਤਾਰ ਜੇ ਧਾਰਾਂ ਹੋ ਜਾਂਦੀਆਂ ਨੇ ਤਾਂ ਵੀ ਬਾਹਾਂ ਜਿਹੀਆਂ ਤਾਂ ਜ਼ਰੂਰ ਦੁਖਣ ਲੱਗ ਜਾਂਦੀਆਂ। ਗੱਲ ਕਰ ਹੈ ਨਾ, ਫਿਰ ਗਲ ਪਈਆਂ ਵਾਂ, ਆਪ ਨੂੰ ਚੋਣੀਆਂ ਪੈਂਦੀਆਂ ਨੇ। ਹੁਣ ਮੇਰੇ ਨਾਲ ਦੀਆਂ ਸਾਰੀਆਂ ਸਹੇਲੀਆਂ ਗਈਆਂ ਸੀ ਹਜ਼ੂਰ ਸਾਹਿਬ, ਮੈਨੂੰ ਕਹਿੰਦੇ ਤੂੰ ਨਹੀਂ ਜਾਣਾ? ਮੈਂ ਕਿਹਾ ਮੇਰਾ ਤਾਂ ਜੀ ਘਰੇ ਬਸ ਹਜ਼ੂਰ ਸਾਹਿਬ, ਆਪਾਂ ਤਾਂ ਇੱਥੋਂ ਹੀ ਮੱਥਾ ਟੇਕਤਾ। ਚੱਲ ਮੌਕਾ ਮਿਲਿਆ ਨਾ ਕਿਤੇ ਜਾਵਾਂਗੇ ਵੀ, ਕਿਉਂਕਿ ਜੀ ਘਰੇ ਸਰਦਾ ਨਹੀਂ ਹੈ ਨਾ, ਧਾਰਾਂ ਧੂਰਾਂ ਦਾ ਔਖਾ ਹੋ ਜਾਂਦਾ, ਕਿਤੇ ਨਹੀਂ ਜਾਇਆ ਜਾਂਦਾ ਇਕੱਲੇ ਬੰਦੇ ਤੋਂ, ਨਾ ਕਿਤੇ ਪੇਕੀ ਜਾਣ ਜੋਗੀਆਂ ਛੁੱਟੀਆਂ 'ਚ, ਨਾ ਕਿਤੇ ਹੋਰ। ਦੂਜੀਆਂ ਮੱਝਾਂ ਇੱਧਰ ਕਰੀ ਜਾਂਦੀਆਂ ਸੀ ਖੜਕਾ। ਸਾਰੀ ਦਿਹਾੜੀ ਸੰਗਲ ਜੇ ਖੜਕਾਈ ਜਾਣਗੀਆਂ। ਜਿਨ੍ਹਾਂ ਦੇ ਨਟ ਕਸੇ ਹੁੰਦੇ ਆ ਉਹ ਤਾਂ ਖਾਸ ਕਰਕੇ ਬਾਹਲਾ ਖੜਕਾਉਂਦੀਆਂ ਨੇ, ਊਂ ਤਾਂ ਫਿਰ ਉਹਨਾਂ ਤੋਂ ਖੁੱਲ੍ਹਦੇ ਨਹੀਂ, ਫਿਰ ਊਂ ਹੀ ਖੜਕਾਈ ਜਾਂਦੀਆਂ ਰਹਿੰਦੀਆਂ ਸੰਗਲ।
ਰੱਖੋ ਜੀ ਹੈ ਨਾ, ਚੰਗੀਆਂ ਮੱਝਾਂ ਰੱਖੋ ਜਿਹਨੇ ਰੱਖਣੀਆਂ ਨੇ ਵਧੀਆ, ਵੀ ਦੋ ਜਾਂ ਤਿੰਨ ਕਿੰਨੀਆਂ ਵੀ ਹੈਗੀਆਂ। ਹੁਣ ਜਿਹੜੀਆਂ ਭੈਣਾਂ ਵੀ ਕੋਈ ਨਾ ਪਲੱਸ ਵੀ ਮਤਲਬ ਕਿ ਪ੍ਰਾਈਵੇਟ ਪੜ੍ਹਾਉਣ ਲੱਗ ਗਈ, ਚੱਲ ਥੋੜ੍ਹਾ ਪੜ੍ਹਿਆ, ਪਲੱਸ 2 ਕਰੀਏ, BA ਕਰੀਏ ਹੈ ਨਾ, ਅਤੇ ਸਕੂਲ 'ਚ ਕਹਿੰਦੇ ਚੱਲ ਪ੍ਰਾਈਵੇਟ ਆਪਾਂ ਪੜ੍ਹਾ ਦਿੰਦੇ ਹਾਂ ਵੀ 5000 'ਤੇ, 4000 'ਤੇ। ਉਹਦੇ ਨਾਲ ਤਾਂ ਜੀ ਆਪਾਂ ਨੂੰ ਤਾਂ ਇਹ ਬੈਸਟ ਕੰਮ ਲੱਗਦਾ ਵੀ 2 ਘੰਟੇ ਚੱਲ ਸਵੇਰੇ ਲੈਂਦੇ ਆ ਪਸ਼ੂ, ਦੋ ਸ਼ਾਮ ਨੂੰ, ਵਧੀਆ ਸਾਰਾ ਦਿਨ ਵਿਹਲਾ ਬੰਦਾ ਘਰੇ। ਆਪਾਂ ਨੂੰ ਤਾਂ ਜੀ ਬਸ ਆਹ ਪਸ਼ੂਆਂ ਦਾ ਕੰਮ ਹੋ ਜਾਂਦਾ, ਫਿਰ ਬਾਕੀ ਤਾਂ ਕੰਮ ਧੰਦਾ ਕਰਕੇ ਬਸ ਆਪਾਂ ਮਸ਼ੀਨ ਡਾ ਲੈਂਦੇ ਹਾਂ, ਕੱਪੜੇ ਸਿਲਾਈ ਕਰ ਦਿੰਦੇ ਹਾਂ, ਬਿੰਦ ਝੱਟ ਰੈਸਟ ਕਰ ਲੈਂਦੇ ਹਾਂ ਵਿੱਚ ਦੀ ਜੇ ਹੁੰਦੀ ਆ ਤਾਂ। ਦੇਖੋ ਜੀ milking ਆਪਣੀ। ਆਪਣੀ ਵੀਡੀਓ ਨੂੰ ਨਾ ਪਲੀਜ਼ ਫੁੱਲ ਵਾਚ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਅੱਗੇ ਵੀ ਸੋਹਣੇ ਸੋਹਣੇ ਬਲੌਗ ਪਾਉਂਦੇ ਰਵਾਂਗੇ ਜੇ ਤੁਹਾਡਾ ਰਿਸਪਾਂਸ ਵਧੀਆ ਮਿਲਿਆ। ਦੋ ਧਾਰਾਂ ਜਦੋਂ ਲਗਾਤਾਰ ਹੋ ਜਾਂਦੀਆਂ ਵੀ ਥੱਕ ਜੇ ਤਾਂ ਜ਼ਰੂਰ ਜਾਈਦਾ ਜੀ। ਚਲੋ ਹੈ ਨਾ, ਡਿਊਟੀ ਆ, ਨਿਭਾਉਣੀ ਪੈਂਦੀ ਆ। ਹੁਣ ਸੁੱਖ ਨਾਲ ਤਿੰਨ ਹੋ ਜਾਣਗੀਆਂ। ਵਾਹਿਗੁਰੂ ਹੈ ਨਾ ਤੰਦਰੁਸਤੀ ਬਖਸ਼ੇ ਵੀ ਕੰਮ ਤੋਂ ਨਹੀਂ ਬੰਦਾ ਥੱਕਦਾ ਅੱਕਦਾ ਹੁੰਦਾ, ਵੀ ਕੰਮ ਕਿੰਨਾ ਮਰਜ਼ੀ ਹੋਵੇ ਚੱਲ ਆਪਾਂ ਨੂੰ ਬਸ ਤੰਦਰੁਸਤੀ ਵੱਡੀ ਚੀਜ਼ ਹੁੰਦੀ ਆ, ਜੇ ਵਾਹਿਗੁਰੂ ਜੀ ਤੰਦਰੁਸਤੀ ਬਖਸ਼ਣ। ਇਹ ਇੱਕ ਥੋੜ੍ਹੀ ਜਿਹੀ ਵੀ ਪਿਛਲੇ ਥਣ ਵਧੀਆ ਗਈ, ਮੂਹਰਲੇ ਥਣਾਂ ਥੋੜ੍ਹੀ ਜਿਹੀ ਕਰੜੀ ਆ। ਅਤੇ ਇਹਦਾ ਵੀ ਦੁੱਧ ਤੋਕੜ ਦਾ ਵਧੀਆ ਲੱਗਦਾ ਹੁੰਦਾ ਗਾ, 80 ਰੁਪਏ ਲੱਗ ਜਾਂਦਾ, ਇਹਦੀ ਫੈਟ ਵਧੀਆ ਆਉਂਦੀ ਆ ਇਹ ਮੱਝ ਦੀ ਵੀ ਆਪਣੀ ਦੀ। ਚਲ ਵਧੀਆ ਵਿਚਾਰੀਆਂ ਆਪਦਾ ਖਰਚਾ ਪਾਣੀ ਕੱਢੀ ਜਾਂਦੀਆਂ, ਬਸ ਘਰ ਦਾ ਹੋ ਜਾਂਦਾ ਵਧੀਆ, ਚੱਲ ਇੰਨੇ ਨਾਲ ਕਬੀਲਦਾਰੀ ਤੁਰੀ ਜਾਂਦੀ ਰਹਿੰਦੀ ਆ। ਆਪਾਂ ਹਰੇਕ ਵੀਡੀਓ 'ਚ ਜ਼ਰੂਰ ਕਹਿੰਦੇ ਹਾਂ ਇਹੀ ਗੱਲ ਵੀ ਮਿਹਨਤ ਕਰੋ ਅਤੇ ਮਿਹਨਤਾਂ ਨੂੰ ਫਲ ਜ਼ਰੂਰ ਲੱਗਦਾ ਜੀ। ਕੰਮ ਪਿੱਛੇ ਨਾ ਕੋਈ ਨਾ ਕਿਸੇ ਤੋਂ ਕਹਾਓ ਕਦੇ ਵੀ, ਵੀ ਐਂ ਨਹੀਂ ਕੰਮ ਕਰਿਆ। ਜਿਹੜਾ ਕਰਨਾ ਹੈ ਨਾ ਉਹ ਸ਼ੌਂਕ ਨਾਲ ਕਰੋ, ਜਿਹੜਾ ਵੀ ਕੋਈ ਕੰਮ ਆ।
ਭੋਰਾ ਭੋਰਾ। ਆਹ ਦੇਖੋ ਜੀ, ਆਪਾਂ ਹੁਣ ਉਹਨੂੰ ਪਾ ਰਹੇ ਸੀ ਕੱਟੇ ਨੂੰ ਦੁੱਧ ਅਤੇ ਵਿੱਚ ਪਾ ਰਹੇ ਸੀ ਆਪਾਂ ਇੱਕ ਬੜਾ ਕਾਫ ਅਤੇ ਇੱਕ ਗਰੋਥ ਮੰਤਰਾ ਪਾਊਡਰ, ਇੱਕ ਚਮਚਾ ਆਪਾਂ ਨੇ ਉਹਦਾ ਪਾਇਆ ਅਤੇ ਇੱਕ ਢੱਕਣ ਚਾ ਇਹਦਾ ਪਾ ਦਾਂਗੇ। ਇਹ ਨਾਲ ਗਰੋਥ ਵਧੀਆ ਹੁੰਦੀ ਹੈ ਜੀ ਕਟਰੂ ਬਛੜੇ ਦੀ। ਉਹ ਫਿਰ ਲੈਂਦੇ ਨਹੀਂ, ਤਾਂ ਕਰਕੇ ਬੋਤਲ 'ਚ ਵਧੀਆ। ਹੁਣ ਪਹਿਲਾਂ ਆਪਾਂ ਵੀ ਇਹ ਪਾ ਲੈਂਦੇ ਹਾਂ, ਨੀਚੇ ਉੱਪਰ ਦੁੱਧ ਪਾ ਲੈਂਦੇ ਹਾਂ। 2-2.5 ਕਿੱਲੋ ਸਵੇਰੇ ਪਿਆ ਦਿੰਦੇ ਹਾਂ, 2-2.5 ਕਿੱਲੋ ਸ਼ਾਮ ਨੂੰ ਦੁੱਧ ਨੂੰ। ਪਹਿਲਾਂ ਸਾਡੀਆਂ ਉਹਨਾਂ ਦੋਨਾਂ ਕੱਟੀਆਂ ਨੂੰ ਵੀ, ਜਿਹੜੀਆਂ ਪਹਿਲਾਂ ਸੀਗੀਆਂ, ਅਤੇ ਉਹਨਾਂ ਨੂੰ ਵੀ ਇਹੀ ਉਹ ਕਰਿਆ ਵਾ, ਪਿਆਇਆ ਸੀ ਦੋਨਾਂ ਨੂੰ। ਅਤੇ ਆਹ ਪਾ ਲਿਆ ਜੀ ਆਪਾਂ ਹੁਣ ਦੁੱਧ ਥੋੜ੍ਹਾ ਜਿਹਾ ਪਾ ਕੇ ਵੀ ਉਹ ਹਿਲਾ ਲੈਂਦੇ ਹੁੰਦੇ, ਘੋਲ ਲੈਂਦੇ ਨੇ, ਥੱਲੇ ਜਿਹੀ ਬਹਿ ਜਾਂਦਾ। ਬਸ ਆਪਾਂ ਹੁਣ ਇਹਨੂੰ ਬੋਤਲ ਨਾਲ ਪਿਆ ਦਾਂਗੇ। ਪਾਣੀ ਪੂਣੀ ਤਾਂ ਹੁਣ ਵਧੀਆ ਪੀ ਲੈਂਦਾ ਬੱਠਲ 'ਚ ਹੀ। ਚਲੋ ਜੀ, ਆਪਾਂ ਹੁਣ ਪਿਆਈਏ ਗੁਗਲੂ ਨੂੰ ਦੁੱਧ। ਦੇਖੋ ਜੀ, ਐਂ ਪੀ ਲੈਂਦਾ ਵਧੀਆ। 5:30 5:45 ਦਾ ਟਾਈਮ ਸੀ ਇੱਥੇ ਅਤੇ ਹਜੇ ਆਪਣਾ ਦਾਲ ਪਾਣੀ ਸਾਰਾ ਕੁਛ ਧਰਨ ਵਾਲਾ ਪਿਆ ਸੀ, ਕਿਉਂਕਿ ਇਕੱਲੇ ਬੰਦੇ ਨੂੰ ਔਖਾ ਹੋ ਜਾਂਦਾ। ਮੇਰੀ ਮੰਮੀ ਸਬਜ਼ੀ ਚੀਰ ਜ਼ਰੂਰ ਦਿੰਦੇ ਆ ਵੀ ਬਣਾਉਣੀ ਬਣਾਉਣੀ ਮੈਂ ਹੀ ਹੁੰਦੀ ਆ। ਫਿਰ ਅਸੀਂ ਨਾ ਦੁੱਧ ਬਾਅਦ ਸਾਂਭ ਕੇ ਸਾਰਾ ਘਰਾਂ ਦਾ ਪਾ ਕੇ, ਡੇਅਰੀ ਡੂਰੀ ਵਾਲਾ ਪਾ ਕੇ, ਫਿਰ ਆਪਾਂ ਫੇਰ ਬਣਾਉਂਦੇ ਹੁੰਦੇ ਹਾਂ ਸਬਜ਼ੀ ਸੁਬਜ਼ੀ। ਫਿਰ ਬਾਅਦ 'ਚ ਦੁੱਧ ਗਰਮ ਕਰ ਦਿੰਦੇ ਹਾਂ। ਪਹਿਲਾਂ ਇਹਨਾਂ ਦੀ ਦੇਖਭਾਲ ਜ਼ਰੂਰੀ ਆ ਨਾ, ਵਿਚਾਰਾ ਕਦੋਂ ਦਾ ਝਾਕੀ ਜਾਂਦਾ ਸੀ ਦੁੱਧ ਪੀਣ ਨੂੰ। ਆਪਾਂ ਪਿਆ ਰਹੇ ਸੀ ਇਹਨੂੰ ਦੁੱਧ। ਦੇਖੋ ਕਿਵੇਂ ਲੌਂਕਦਾ। ਕੱਖ ਪੱਠਾ ਨਹੀਂ ਖਾਣ ਲੱਗਿਆ ਹਜੇ ਇਹ, ਕੁਛ ਵੀ ਜਮਾਂ ਨਹੀਂ ਮੂੰਹ ਮਾਰਦਾ ਕੱਖਾਂ ਨੂੰ। ਥੋੜ੍ਹਾ ਜਿਹਾ ਆਪਾਂ ਹਿਲਾ ਲੈਂਦੇ ਹੁੰਦੇ ਹੈਗੇ ਵੀ ਥੱਲੇ ਥੁੱਲੇ ਨਾ ਪਾਊਡਰ ਜਿਹਾ ਰਹਿ ਜੇ। ਅਤੇ ਇਹ ਜ਼ਰੂਰ ਪਿਆਇਆ ਕਰੋ ਜੀ ਕਟਰੂਆਂ ਨੂੰ।
ਫਿਰ ਆਪਾਂ ਫੀਡ ਵੀ ਲਿਆਵਾਂਗੇ ਇਹਨਾਂ ਲਈ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੀ ਜੇ ਊਂ ਪੀਣ ਲੱਗ ਜੇ ਤਾਂ ਚੱਲ ਵੀ ਘੋਲ ਕੇ ਉਹ ਕਰ ਦਿਆ ਕਰਾਂਗੇ, ਬੱਠਲ 'ਚ ਧਰ ਦਿਆ ਕਰਾਂਗੇ ਇਹਨੂੰ, ਜੇ ਪੀ ਲਿਆ ਕਰੂਗਾ। ਪਹਿਲਾਂ ਕੱਟੀ ਨੂੰ ਲਿਆਂਦੀ ਸੀ, ਉਹ ਪੀਂਦੀ ਨਹੀਂ ਸੀਗੀ, ਫਿਰ ਬਾਅਦ 'ਚ ਊਂ ਤਾਂ ਖਾਣ ਲੱਗ ਗਈ ਸੀ, ਸੁੱਕੀ ਸਿੱਟ ਦਿੰਦੇ ਸੀ, ਫਿਰ ਖਾ ਲੈਂਦੀ ਸੀ ਵਧੀਆ। ਅਤੇ ਆਪਾਂ ਜਿੰਨੇ ਵੀਰ ਭੈਣ ਕਮੈਂਟ ਕਰਦੇ ਆ, ਉਹਨਾਂ ਵਾਸਤੇ ਵੀ ਆਪਾਂ ਵੀ ਸਪੈਸ਼ਲ ਵੀਡੀਓ ਬਣਾਵਾਂਗੇ, ਸਾਰਿਆਂ ਦੇ ਜਵਾਬ ਦੇਵਾਂਗੇ ਜਿਹੜੇ ਕਮੈਂਟ ਵੈਸੇ ਤਾਂ ਦੇ ਹੀ ਦਿੰਦੇ ਆਪਾਂ, ਅਤੇ ਇੱਕ ਵੀਡੀਓ ਵੀ ਜ਼ਰੂਰ ਬਣਾਵਾਂਗੇ ਉਹਨਾਂ 'ਤੇ ਆਪਾਂ। ਇੱਥੇ ਆਪਾਂ ਪਏ ਪਏ ਕੋਈ ਸੋਚੀ, ਕਬੀਲਦਾਰੀ ਦੀਆਂ ਗੱਲਾਂ ਹੁੰਦੀਆਂ ਹੈ ਨਾ ਜੀ, ਕਦੇ ਕੁਛ ਸੋਚ ਲਿਆ ਕਿੱਧਰੋਂ, ਕਦੇ ਕਿੱਧਰੋਂ, ਮਨ 'ਚ ਨਾ ਚੜ੍ਹੀ ਉਤਰੀ ਜਾਂਦੀਆਂ ਰਹਿੰਦੀਆਂ ਕੋਈ ਵੀ ਗੱਲਾਂ। ਕੱਟੇ ਨੇ ਵੀ ਪੀ ਲਿਆ ਬਸ ਆਪਣੇ ਨੇ ਦੁੱਧ, ਅਤੇ ਆਪਾਂ ਹੁਣ ਇਹਦੀ ਬੋਤਲ ਧੋ ਕੇ ਰੱਖ ਦਾਂਗੇ। ਆਪਾਂ ਬੋਤਲ ਸਾਫ਼ ਕਰਤੀ ਹੈ ਜੀ, ਤੇ ਬਸ ਹੁਣ ਧਰ ਦਾਂਗੇ ਇਹਨੂੰ। ਅਤੇ ਇੱਕ ਹੋਰ ਵੀਰ ਭੈਣ ਕਹਿੰਦੇ ਸੀ ਮਸ਼ੀਨ ਬਾਰੇ ਪੁੱਛਦੇ ਸੀ। ਆਹ ਮਸ਼ੀਨ ਵੀਰੇ ਆਪਾਂ 18,000 ਦੀ ਲੈਤੀ ਸੀ 4-5 ਸਾਲ ਪਹਿਲਾਂ, ਜੈਤੋ ਤੋਂ ਲੈ ਕੇ ਆਂਦੀ ਸੀ। ਦੇਖੋ ਐਵੇਂ ਕੁਤਰਾ ਕਰਦੀ ਹੈ, ਬਹੁਤ ਵਧੀਆ ਕੁਤਰਾ ਕਰਦੀ ਹੈ ਜੀ ਇਹ। ਤੇ ਚਲੋ ਜੀ, ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਤੇ ਪਲੀਜ਼ ਦੁਆਰੀ ਰਿਕੁਐਸਟ ਆ ਵੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਅੱਗੇ ਤੋਂ ਵੀ ਸੋਹਣੇ ਸੋਹਣੇ ਬਲੌਗ ਪਾਉਂਦੇ ਰਵਾਂਗੇ। ਬਾਏ।